ਵੀ ਕਹਿੰਦੇ ਪਿੰਡ ਦਾ ਕਿੱਥੋਂ ਪਤਾ ਲੱਗਦਾ? ਕਹਿੰਦਾ ਗੁਹਾਰਿਆਂ ਤੋਂ ਪਤਾ ਲੱਗ ਜਾਂਦਾ ਪਿੰਡ ਦਾ।
ਗਾਰਾਂ ਹਾਂ।
ਠੀਕ ਹੈ ਨਾ ਗੱਲ? ਮੰਨ ਲਓ ਉਹ ਕੀ ਸੀ ਗੱਲ ਵੀ ਪਿੰਡਾਂ ਦੀ ਜਿਹੜੀ ਸਾਡੀ ਸੀ ਉਹ ਗਹਾਰਿਆਂ ਤੋਂ ਪਤਾ ਲੱਗਦੀ ਵੀ ਅੱਗੇ ਦੇਖ ਲਓ ਤੁਸੀਂ ਆਮ ਮਾਤਾ ਸਾਡੀਆਂ ਸਾਡੀਆਂ ਦਾਦੀ ਵਰਗੀਆਂ ਜਾਂ ਮੰਮੀ ਵਰਗੀਆਂ ਵੀ ਉਹ ਉਹ ਮੰਨ ਲਓ ਪਾਥੀਆਂ ਪੱਥਦੀਆਂ ਸੀ ਨਾ, ਪਿੜਾਂ ਦੇ ਵਿੱਚ ਪਾਥੀਆਂ ਦਾ।
ਹੂੰ, ਪਿੜਾਂ ਦੇ ਵਿੱਚ ਵਰਤਦੇ ਹੁੰਦੇ ਸੀ। ਹੂੰ।
ਸਾਡਾ ਹੁਣ ਮੰਨ ਲਓ ਆਪਣਾ ਲਾ ਲਓ ਬਾਈ ਜੀ, ਅੱਗੇ ਕੀ ਸੀ, ਟੈਕਨੋਲੋਜੀ ਨੇ ਫਰਕ ਪਾਇਆ। ਠੀਕ ਹੈ, ਅਸੀਂ ਨਹੀਂ ਕਹਿੰਦੇ ਵੀ ਟੈਕਨੋਲੋਜੀ ਹੋਣੀ ਚਾਹੀਦੀ ਹੈ, ਪਰ ਅਸੀਂ ਆਪਣੇ ਵਿਰਸੇ ਤੋਂ, ਆਪਣੇ ਜਿਹੜੇ ਸੱਭਿਆਚਾਰ ਤੋਂ ਨਾ ਭੁੱਲੀਏ। ਮੰਨ ਲਓ ਹੁਣ ਲੋ ਆਉਂਦੀ ਸੀ ਆਪਣੀ ਲੋਹੜੀ ਨੂੰ ਕਹਿ ਦਿੰਦੇ ਆਪਾਂ ਨਾ, ਉਹ ਕੀ ਸੀ ਵੀ ਅਸੀਂ ਆਪ ਪਾਥੀਆਂ ਇਕੱਠੀਆਂ ਕਰਨੀਆਂ ਨਾ, ਮੰਨ ਲਓ ਉਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਲਾਉਂਦੇ ਸੀ ਵੀ ਆਪਾਂ ਬਈ ਗੱਲ ਸੁਣ ਲਓ ਵੀ ਜਿਹੜੇ ਆਪਣੇ ਏਰੀਏ ਦੇ ਵਿੱਚ ਨਹੀਂ ਆਪਾਂ ਪਾਥੀਆਂ ਇਕੱਠੀਆਂ ਕਰੀਏ, ਇੱਕ ਮੰਨ ਲਓ ਜਿੰਨੀ ਲੋਹੜੀ ਸੀ ਉੱਚੀ ਬਾਲਦੇ ਹੁੰਦੇ ਸੀ ਹੈ ਨਾ, ਉਹ ਹਰੇਕ ਘਰਾਂ 'ਚ ਜਾਣਾ।
ਹੂੰ। ਹੂੰ। ਹਾਂ। ਹੂੰ।
ਮੰਨ ਲਓ ਉਹ ਉਹ ਇੱਕ ਜਿਵੇਂ ਕਹਿੰਦੀ ਗੱਲ ਇੱਕ ਸਮਾਂ ਸੀ ਬਾਈ ਜੀ, ਮੰਨ ਲਓ ਉਹਦੇ 'ਚ ਕੀ ਇੱਕ ਅਪਣੱਤ ਸੀਗੀ, ਸਾਰਿਆਂ ਨੂੰ ਇਕੱਠੇ ਹੋਣ ਦਾ ਇੱਕ ਮੌਕਾ ਮਿਲਦਾ ਸੀ, ਸਾਰੇ ਬੰਦੇ ਹੈ ਨਾ।
ਹੂੰ, ਹੂੰ।
ਫਿਰ ਉਹ ਲੋਹੜੀ ਵਾਲੇ ਦਿਨ ਇਕੱਠੇ ਹੋਣਾ, ਚਾਹੇ ਹੁਣ ਗਰਾਊਂਡਾਂ ਦੇ ਵਿੱਚ ਦੇਖੋ ਤੁਸੀਂ, ਪਿੰਡਾਂ ਦੇ ਵਿੱਚ ਗਰਾਊਂਡ ਬਣ ਗਏ, ਸਰ ਮੰਨ ਲਓ ਘੱਟੋ ਘੱਟ ਗਰਾਊਂਡਾਂ 'ਚ ਆਉਂਦਾ ਕੌਣ ਆ ਬਾਈ ਜੀ? ਗਰਾਊਂਡ ਤਾਂ ਹੀ ਬਣਨਗੇ ਜੇ ਅਸੀਂ ਉਹਨਾਂ ਨੂੰ ਕੋਈ ਮੋਟੀਵੇਟ ਕਰੀਏ ਵੀ ਗਰਾਊਂਡਾਂ ਦੇ ਵਿੱਚ ਖੇਡਣ ਵਾਸਤੇ।
ਹੂੰ।
ਅੱਗੇ ਕੀ ਸੀ ਵੀ ਅੱਗੇ ਤੁਸੀਂ ਗੱਲ ਕਰਦੇ ਸੀ ਵੀ ਅੱਗੇ ਘੱਟੋ ਘੱਟ ਮੈਨੂੰ ਲੱਗਦਾ ਸਾਡੇ ਪਿੰਡ ਹੀ ਅਸੀਂ ਚਾਰ ਚਾਰ ਮੰਨ ਲਓ ਜਿਹੜੀਆਂ ਟੀਮਾਂ ਬਣ ਜਾਂਦੀਆਂ ਹੁੰਦੀਆਂ ਸੀ। ਮੰਨ ਲਓ ਅੱਗੇ ਜਦੋਂ ਫੁੱਟਬਾਲ ਖੇਡਦੇ ਸੀ ਜਾਂ ਕੋਈ ਹੋਰ ਗੇਮ ਕਰਦੇ ਸੀ, ਉਹ ਬਾਕੀ ਬਾਹਰ ਬੈਠੇ ਹੁੰਦੇ ਸੀ, ਜਿਹੜੇ ਸੀਨੀਅਰ ਸੀ ਉਹ ਪਹਿਲਾਂ ਖੇਡਦੇ, ਛੋਟੇ ਬੱਚੇ, ਪਰ ਪੂਰੇ ਗਰਾਊਂਡਾਂ 'ਚ ਰੌਣਕ ਸੀਗੀ। ਪਰ ਹੁਣ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ, ਅੱਗੇ ਕੀ ਸੀ ਵੀ ਆਹ ਜਿਹੜਾ ਹੁਣ ਇੱਕ ਨਵਾਂ ਆ ਗਿਆ ਮੋਬਾਇਲ ਵਾਲਾ ਕਲਚਰ ਆ ਗਿਆ, ਅਤੇ ਇਹ ਇਹ ਮੈਂ ਜਿਹੜੀ ਮਹਿਸੂਸ ਕਰਦਾ ਵੀ ਜਿਹੜਾ ਸਕੂਲਾਂ ਨੇ ਨਾ ਔਨਲਾਈਨ ਵਾਲਾ ਸਿਸਟਮ ਇਹ ਨਵਾਂ ਸ਼ੁਰੂ ਹੋਇਆ, ਇਹ ਲੋਕਡਾਊਨ ਤੋਂ ਬਾਅਦ ਹੋਇਆ ਸ਼ਾਇਦ ਜ਼ਿਆਦਾਤਰ ਆਪਣੇ ਘਰੇ ਹੀ ਬੱਚੇ ਨੇ।
ਹੂੰ। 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 ਹਾਂ, ਹੂੰ, ਲੋਕਡਾਊਨ ਤੋਂ।
ਇਹ ਲੋਕਡਾਊਨ ਤੋਂ ਬਾਅਦ ਜਦੋਂ ਇਹ ਕਲਾਸਾਂ ਜੀਆਂ ਔਨਲਾਈਨ ਲੱਗਣ ਲੱਗ ਗਈਆਂ, ਉਹ ਕੀ ਵੀ ਹਰੇਕ ਮਾਂ ਪਿਓ ਨੇ ਬੱਚਿਆਂ ਨੂੰ ਜਿਹੜੇ ਮੋਬਾਇਲ ਨੇ ਉਹ ਆਮ ਕਰਤੇ। ਉਹ ਆਮ ਕਰਨ ਦੇ ਨਾਲ ਕੀ ਹੋਇਆ ਵੀ ਹਰੇਕ ਨੂੰ ਮਤਲਬ ਇੱਕ ਮੋਬਾਇਲ ਹੀ ਜਵਾਕ ਨੂੰ ਆਪਦਾ ਲੈ ਕੇ ਦਿੱਤਾ। ਹੁਣ ਇਹ ਮੋਬਾਇਲ ਤਾਂ ਤੁਹਾਨੂੰ ਪਤਾ ਬੱਚਿਆਂ ਲਈ ਤਾਂ ਮੈਂ ਤਾਂ ਕਹਿੰਦਾ ਘਾਤਕ ਹੀ ਨੇ। ਠੀਕ ਆ, ਕੋਈ ਉਮਰ ਦੇ ਹਿਸਾਬ ਨਾਲ ਹੁੰਦਾ ਵੀ ਇਹਦੇ 'ਚ ਬਹੁਤ ਕੁਛ ਆ, ਆਪਾਂ ਹਰੇਕ ਚੀਜ਼ ਵਰਤੋਂ ਦੇ ਵਿੱਚ ਆ, ਪਰ ਬੱਚਿਆਂ ਨੂੰ ਮੈਨੂੰ ਲੱਗਦਾ ਵੀ ਦਸਵੀਂ ਤੱਕ ਜਾਂ ਹੋਰ ਆ, ਇਹ ਮੋਬਾਇਲ ਤੋਂ ਜਾਂ ਹੋਰ ਆ। ਠੀਕ ਹੈ ਗੱਲ ਗੂਗਲ ਹੁੰਦੀ ਹੈ, ਸਾਡੇ ਕੰਪਿਊਟਰ ਹੈਗੇ ਨੇ, ਉਹ ਤੋਂ ਜੇ ਤੁਸੀਂ ਕੋਈ ਡਾਕੂਮੈਂਟ ਡਾਊਨਲੋਡ ਕਰਨੇ ਆ ਬੱਚਿਆਂ ਨੇ, ਸਕੂਲ ਵਾਲੇ ਵੀ ਜ਼ਿੰਮੇਵਾਰੀ ਸਮਝਣ ਯਾਰ ਵੀ ਇਹਨਾਂ ਨੂੰ ਮੋਬਾਈਲਾਂ ਤੋਂ ਇਹਨਾਂ ਨੂੰ ਪਰੇ ਕਰੋ ਬੱਚਿਆਂ ਨੂੰ, ਤਾਂ ਜੋ ਜਿਹੜੀ ਖੇਡ ਆ। ਮੰਨ ਲਓ ਤੁਸੀਂ ਹੁਣ ਮੈਂ ਆਪਣੇ ਬੱਚੇ ਦੀ ਮੰਨ ਲਓ ਤਿੰਨ ਚਾਰ ਵਜੇ ਤਾਂ ਉਹ ਪੜ੍ਹ ਕੇ ਆਉਂਦੇ ਨੇ, ਉਦੋਂ ਬਾਅਦ ਦੇ ਵਿੱਚ ਉਹ ਮੁੜ ਕੇ ਟਿਊਸ਼ਨ ਵਾਲਾ ਕਲ ਸਿਸਟਮ ਚੱਲ ਪਿਆ, ਚੱਲਿਆ ਹੋਇਆ ਲਾਜ਼ਮੀ ਵੀ ਟਿਊਸ਼ਨ।
ਹੂੰ।
ਉਹ ਖੇਡਣ ਦਾ ਕਦੋਂ ਟਾਈਮ ਹੁੰਦਾ ਸੀ? ਅੱਗੇ ਸੀ ਡੇਢ ਦੋ ਵਜੇ ਤੱਕ ਮੰਨ ਲਓ ਬੱਚਾ ਪੜ੍ਹਦਾ ਹੁੰਦਾ ਸੀ, ਸਕੂਲੋਂ ਆ ਕੇ ਨੇੜੇ ਪਿੰਡਾਂ ਦੇ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ। ਹੁਣ ਤਾਂ ਸ਼ਹਿਰ ਜਾਂਦੇ ਨੇ, ਪਹਿਲਾਂ ਤਾਂ ਬੱਸਾਂ ਹੀ ਦੋ ਤਿੰਨ ਘੰਟੇ ਲਾਉਂਦੀਆਂ ਨੇ ਹੈ ਨਾ।
ਹੂੰ। ਹੂੰ, ਹਾਂ।
ਅੱਗੇ ਕੀ ਸੀ ਵੀ ਇੱਥੇ ਨੇੜੇ ਜਾਣਾ ਹੁੰਦਾ ਸੀ, ਨੇੜੇ ਜਾ ਕੇ ਕੀ ਸੀ ਵੀ ਆਪਦਾ ਇੱਕ ਦੋ ਵਜੇ ਘਰੇ ਆ ਜਾਓ, ਉਦੋਂ ਬਾਅਦ ਦੇ ਵਿੱਚ ਆਪਦਾ ਆ ਕੇ ਰੋਟੀ ਪਾਣੀ ਖਾ ਕੇ ਆਪਦਾ ਖੇਡਣ ਨੂੰ ਤੁਰ ਪਓ। ਉਹ ਕੀ ਸਾਡੇ ਜਿਹੜੇ ਸਿਹਤਾਂ ਠੀਕ ਹੁੰਦੀਆਂ ਸੀ, ਜਵਾਕਾਂ ਨੂੰ ਬਿਮਾਰੀਆਂ ਨਹੀਂ ਹੁੰਦੀਆਂ ਸੀ, ਵਧੀਆ ਉਹਨਾਂ ਦਾ ਮੰਨ ਲਓ ਪੌਣ ਪਾਣੀ ਖਾਣ ਪੀਣ ਪੂਰਾ ਖੁੱਲ੍ਹਾ ਹੁੰਦਾ ਸੀ।
ਹੂੰ। ਹੂੰ, ਉਹ ਕੁੱਟ ਕੇ ਘਰੇ ਵਾੜਨੇ ਪੈਂਦੇ ਸੀ।
ਹਾਂ ਵੀ ਉਹਨੂੰ ਮੰਨ ਲਓ ਖਿੱਚ ਖਿੱਚ ਕੇ ਜਿਵੇਂ ਕਹਿੰਦੀ ਗੱਲ ਵੀ ਹੁਣ ਜਦੋਂ ਹੁੰਦਾ ਸੀ ਇੱਕ ਟਾਈਮ ਪੀਰੀਅਡ ਹੁੰਦਾ ਸੀ, ਹੈ ਨਹੀਂ ਸੀ ਨਾ ਮੋਬਾਇਲ ਜਾਂ ਹੋਰ ਇਹ ਤਾਂ ਗੱਲਾਂ ਹੀ ਨਹੀਂ ਸੀ।
<chuckles> ਹਾਂ।
ਉਦੋਂ ਕੀ ਸੀ ਵੀ ਇੱਕ ਟਾਈਮ ਪੀਰੀਅਡ ਸੀ ਵੀ ਉਦੋਂ ਕੀ ਸੀ ਵੀ ਆਪਣਾ ਵੀ ਮੂੰਹ ਹਨੇਰਾ ਜਿਹਾ ਹੋ ਜਾਂਦਾ ਸੀ।
ਹੂੰ। ਹੂੰ।
ਜਦੋਂ ਮੂੰਹ ਹਨੇਰਾ ਹੋ ਗਿਆ ਵੀ ਚੱਲ ਵੀ ਹੁਣ ਨਾਲ ਤਾਂ ਜਾਂਦਿਆਂ ਦੇ ਛਿੱਤਰ ਖਾਣੇ ਸੀ ਤਾਂ ਪਤਾ ਹੀ ਸੀ ਵੀ ਗਾਲਾਂ ਤਾਂ ਹੁਣ ਪੈਣੀਆਂ ਨੇ, ਰੋਜ਼ ਦਾ ਹੀ ਕੰਮ ਸੀ।
ਹਾਂ। <laughs> ਹਾਂ, ਸੱਟ ਵੀ ਲੱਗਦੀ ਸੀ, ਸੱਟ ਪਏ ਤੇ ਘਰੇ ਫੇਰ ਕੁੱਟ ਪੈਂਦੀ ਹੁੰਦੀ ਸੀ।
ਹਾਂ ਇਹ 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 ਹਾਂ ਵੀ ਇਹ ਤਾਂ ਪੱਕਾ ਹੀ ਸੀ ਵੀ ਕੁੱਟ ਤਾਂ ਪੈਣੀ ਹੋਈ ਆ ਜਾ ਕੇ, ਹੁਣ ਵੀ ਠੀਕ ਆ ਲੇਟ ਹੋ ਗਏ, ਪਰ ਇਹ ਸੀ ਵੀ ਨਹਾ ਧੋ ਕੇ ਠੀਕ ਹੈ ਗੱਲ ਵੀ ਆਪਦਾ ਰਾਤ ਨੂੰ ਪੜ੍ਹਦਾ, ਸਵੇਰੇ ਫੇਰ ਉਹੀ ਰੂਟੀਨ ਸੀ।
ਹਾਂ। ਹੂੰ, ਹੂੰ।
ਉਦੋਂ ਕੀ ਸੀ, ਉਦੋਂ ਆਪਣਾ ਜਿਹੜਾ ਜਵਾ ਮਤਲਬ ਆਪਣੇ ਹਮ ਸਾਥੀ ਸੀ, ਆਪਣੇ ਦੋਸਤ ਸੀ, ਉਦੋਂ ਭਾਈਚਾਰਾ ਬਹੁਤ ਸੀਗਾ, ਮਤਲਬ ਇੱਕ ਸਾਨੂੰ ਸੀ।
ਹੂੰ। ਬਹੁਤ ਬਹੁਤ ਸੀ। ਹੂੰ।
ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਇੱਕ ਮਤਲਬ ਖਿਝਪੁਣਾ ਲਾ ਲਓ ਜਾਂ ਉਹ ਸਾਡਾ ਇਹ ਇਹ ਚੀਜ਼ਾਂ ਨੇ ਘਟਾਤਾ ਬਾਈ ਭਾਈਚਾਰਾ। ਮਤਲਬ ਜਦੋਂ ਅਸੀਂ ਇੰਡੀਪੈਂਡੈਂਟ ਹੋ ਗਏ, ਅਲੱਗ-ਅਲੱਗ ਹਰੇਕ ਚੀਜ਼ ਕਹਿੰਦਾ।
ਹੂੰ।
ਦੂਜਾ ਵੱਡਾ ਕਾਰਨ ਆ ਵੀ ਮੈਂ ਜਿਹੜੀ ਗੱਲ ਕਈ ਵਾਰ ਕਹਿੰਦਾ ਹੁੰਦਾ ਵੀ ਯਾਰ ਮੈਂ ਕੀ ਲੈਣਾ ਹੈ ਨਾ, ਵੀ ਯਾਰ ਠੀਕ ਆ ਉਹ ਮੈਂ ਨਹੀਂ ਲੈਣਾ ਯਾਰ, ਸਾਡਾ ਜਿਹੜਾ ਠੀਕ ਹੈ ਜਾਣਾ ਬਾਈ ਜੀ ਹਰੇਕ ਨੇ ਇੱਕ ਦਿਨ, ਮਤਲਬ ਜ਼ਿੰਦਗੀ ਦੇ ਵਿੱਚ ਜਿਹੜਾ ਆਇਆ ਉਹਦੀ ਜਦ ਹੀ ਉਹ ਤੋਂ ਜਿਹੜੀ ਉਹਦੀ ਮੌਤ ਦੀ ਸੀਮਾ ਉਹ ਨਿਰਭਰ ਤੈਅ ਆ ਵੀ ਉਹਨੇ ਜਿਹੜਾ ਆਇਆ ਉਹਨੇ ਇੱਕ ਦਿਨ ਜਾਣਾ, ਠੀਕ ਹੈ।
ਹੂੰ। ਜਾਣਾ ਹੀ ਜਾਣਾ।
ਪਰ ਇਹਦੇ 'ਚ ਜਿਹੜੇ ਕੁਛ ਚੰਗੇ ਕੰਮ ਕਰ ਜਾਂਗੇ ਜਾਂ ਸਾਡਾ ਕੋਈ ਭਾਈਚਾਰਾ ਜਾਂ ਕੋਈ ਆਪਣੇ ਸਮਾਜ ਲਈ, ਆਪਣੇ ਖਿੱਤੇ ਲਈ ਜਾਂ ਆਪਣੇ ਜਿਹੜਾ ਹੈ ਲੋਕਾਂ ਲਈ ਕੁਛ ਕਰ ਜਾਵਾਂਗੇ ਤਾਂ ਸਿਰਫ ਉਹੀ ਚੇਤੇ ਰਹੂਗਾ, ਠੀਕ ਹੈ।
ਹੂੰ।
ਜਿਹੜਾ ਆਇਆ ਸੋ ਚੱਲ ਜੀ ਸਭ ਕੀ ਆਈ ਵਾਰੀ ਹੈ, ਇਹ ਤਾਂ ਇਹ ਤਾਂ ਨਿਸ਼ਚਿਤ ਹੈ, ਗੁਰੂ ਸਾਹਿਬ ਨੇ ਤੈਅ ਆ, ਠੀਕ ਹੈ। ਚੰਗੇ ਕਰਮ ਕਰੋ, ਠੀਕ ਹੈ ਗੱਲ, ਅਸੀਂ ਕਿਸੇ ਨਾਲ ਉਹ ਨਹੀਂ ਕਹਿੰਦੇ ਵੀ ਕਿਸੇ ਨੂੰ ਕੋਈ ਮਾੜਾ ਜਾਂ ਹੋਰ ਆ, ਪਰ ਘੱਟੋ ਘੱਟ ਆਪਣਾ ਜਿਹੜਾ ਕੋਈ ਪੁਰਾਣਾ ਸਾਡਾ ਵਿਰਸਾ ਹੈ ਜਾਂ ਪੁਰਾਣਾ ਸਾਡਾ ਕੋਈ ਸੱਭਿਆਚਾਰ ਆ ਜਾਂ ਪੁਰਾਣਾ ਸਾਡਾ ਭਾਈਚਾਰਾ, ਉਹਨੂੰ ਕਾਇਮ ਰੱਖਾਂਗੇ ਤਾਂ ਸਾਡੇ ਲਈ ਚੰਗੀ ਗੱਲ ਹੈ ਬਾਈ ਜੀ।
ਹੂੰ। ਹੂੰ। ਸੋ ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬ ਵਾਸੀਆਂ ਨੂੰ, ਜਿਹੜਾ ਤੁਸੀਂ ਹੁਣ ਇਸ ਵੇਲੇ ਲਹਿਰ ਚਲਾਈ ਹੈ, ਕੀ ਲੱਗਦਾ ਕਿ ਨਾਲ ਜੁੜਨਗੇ ਲੋਕ?
ਨਹੀਂ ਲਹਿਰ ਨਹੀਂ ਬਾਈ, ਇਹ ਇੱਕ ਸੁਨੇਹਾ ਹੀ ਹੈ ਜੀ ਇਹ।
ਹੂੰ।
ਲਹਿਰ ਤਾਂ ਨਹੀਂ ਇਹ ਗੱਲ ਆਪਾਂ ਕਹਿ ਸਕਦੇ, ਆਪਾਂ ਕੌਣ ਆ ਲਹਿਰ ਚਲਾਉਣ ਵਾਲੇ। ਇੱਕ ਸੁਨੇਹਾ ਇਹ ਸਾਡੇ ਸੂਝਵਾਨ ਵੋਟਰ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕਿਉਂਕਿ ਜਿਹੜੀ ਸਾਡੀ ਸਿਹਤ ਆ ਬਾਈ ਜੀ, ਜੇ ਤੁਹਾਡਾ ਸਿਹਤ ਚੰਗੀ ਹੈ ਤੁਹਾਡੇ ਵਿਚਾਰ ਚੰਗੇ ਆਉਣਗੇ, ਬਾਣੀ ਬਾਣੇ ਨਾਲ ਬੰਦਾ ਜੁੜੂਗਾ। ਜੇ ਸਾਡੀ ਸਿਹਤ ਚੰਗੀ ਹੈ, ਜੇ ਮੰਨ ਲਓ ਤੁਸੀਂ ਕੋਈ ਖਾ ਪੀ ਕੇ ਕੋਈ ਮੰਨ ਲਓ ਇਸ ਤਰ੍ਹਾਂ ਦੀ ਹੈ, ਉਹਨੇ ਤੁਹਾਡੇ ਸਰੀਰ ਨੂੰ ਇਫੈਕਟ ਕਰਤਾ। ਮੰਨ ਲਓ ਮੈਂ ਤੁਹਾਨੂੰ ਇੱਕ ਦੱਸਦਾ ਵੀ ਇੱਕ ਯਾਰ ਨੌਜ ਫੇਰ ਤੁਸੀਂ ਕਹੋ ਵੀ ਨਵੀਂ, ਮੰਨ ਲਓ ਅੱਜ ਕੱਲ੍ਹ ਦੇ ਮੁੰਡੇ ਨੇ ਜਿਹਨੂੰ ਮੈਂ ਇੱਕ ਉਹ ਯਾਰ ਤੂੰ ਸੁਸਤ ਜਾਂ ਕਦੇ ਹੱਸਦਾ ਹੀ ਮੂੰਹ 'ਤੇ ਹਾਸਾ ਹੀ ਹੈ ਨਹੀਂ ਯਾਰ ਲੋਕਾਂ ਦੇ, ਮਤਲਬ ਹਰੇਕ ਬੰਦਾ ਟੈਨਸ਼ਨ 'ਚ ਹੈ ਇਸ ਟਾਈਮ, ਹਾਸਾ ਹੀ ਉੱਡ ਗਿਆ ਯਾਰ ਲੋਕਾਂ ਦਾ, ਪਤਾ ਨਹੀਂ ਕਿੱਥੇ ਗਿਆ।
ਹੂੰ।
ਅੱਗੇ ਹੱਸਣਾ ਖੇਡਣਾ ਠੀਕ ਹੈ ਗੱਲ, ਕੰਮ ਕਾਰ ਜ਼ਰੂਰੀ ਨੇ, ਅਸੀਂ ਨਹੀਂ ਕਹਿੰਦੇ ਵੀ ਕੰਮ ਕਾਰ ਨਹੀਂ ਕਰਨੇ, ਹਰੇਕ ਚੀਜ਼ ਜ਼ਰੂਰੀ, ਪਰ ਘੱਟੋ ਘੱਟ ਤੁਹਾਡਾ ਹੱਸਣਾ ਖੇਡਣਾ।
ਹੂੰ।
ਤੁਸੀਂ ਦੇਖੋ ਵੀ ਅੱਗੇ ਪਿੰਡਾਂ ਦੇ ਵਿੱਚ ਸਵੇਰੇ ਲੋਕ ਉੱਠਦੇ ਹੁੰਦੇ ਸੀ, ਠੀਕ ਹੈ, ਸਵੇਰ ਤੋਂ ਬਾਣੀ ਚੱਲਦੀ ਹੁੰਦੀ ਸੀ ਅਤੇ ਅਸੀਂ ਲੰਘਦੇ ਵੜਦੇ ਇੱਕ ਦੂਜੇ ਨਾਲ ਸਮਾਈਲ ਕਰਦੇ ਸੀ, ਕੋਈ ਫਤਿਹ ਕਰਦੇ ਸੀ, ਤਾਂ ਉਦੋਂ ਬਹਿੰਦੇ ਉੱਠਦੇ ਸੀ, ਖੁੰਡਾਂ ਹੁੰਦੀਆਂ ਸੀ ਸਾਡੀਆਂ।
ਹੂੰ।
ਹੁਣ ਦੇਖ ਲਓ ਮੈਨੂੰ ਲੱਗਦਾ ਤੁਸੀਂ ਸਿਰਫ ਗਰਾਊਂਡ 'ਚ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਕੀ ਬੈਠਣਾ ਉੱਠਣੋਂ ਹਟ ਗਏ, ਸਾਡੇ ਵਿਚਾਰ ਆਦਾਨ ਪ੍ਰਦਾਨ ਕੋਈ ਚੰਗੀ ਚੀਜ਼ ਇੱਕ ਦੂਜੇ ਨਾਲ ਸ਼ੇਅਰ ਕਰਨ ਨੂੰ ਅਸੀਂ ਹਟ ਗਏ, ਘਰਾਂ 'ਚ ਵੜ ਗਏ, ਮੋਬਾਇਲ ਹੋ ਗਏ, ਟੈਕਨੋ ਗੱਡੀਆਂ ਹੋ ਗਈਆਂ।
ਹੂੰ। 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 ਸਾਥਾਂ ਸੱਥਾਂ ਗਾਇਬ ਹੋ ਗਈਆਂ।
ਅੱਗੇ ਕੀ ਸੀ ਅੱਗੇ, ਹਾਂ ਅੱਗੇ ਕੀ ਸੀ ਵੀ ਅੱਗੇ ਸਾਧਨ ਸੱਪਾ ਜਾਂ ਹੋਰ ਆ ਗੱਲ ਵੀ ਅੱਗੇ ਸਕੂਟਰ ਮੋਟਰਸਾਈਕਲ ਹੁੰਦੇ ਸੀ, ਇੱਕ ਇੱਕ ਮੋ ਦੋ ਦੋ ਮੋਟਰਸਾਈਕਲ ਕਿਸੇ ਕਿਸੇ ਟਾਵੇਂ ਵੀ ਉਹ ਤਿੰਨ ਤਿੰਨ ਚਾਰ ਚਾਰ ਨੇ ਚੜ੍ਹ ਕੇ ਜਾਣਾ, ਗੱਡੀਆਂ ਤਾਂ ਆਮ ਨਹੀਂ ਸੀ ਕਿ ਮੰਨ ਲਓ ਕਿਤੇ ਦੂਰ ਗੁਰੂ ਗੁਰੂ ਘਰ ਜਾਣਾ, ਹੁਣ ਹਰੇਕ ਬੰਦਾ ਗੁਰੂ ਘਰ ਜਾਂਦਾ ਆਪਦੇ ਪੰਜ ਮੈਂਬਰ ਬਹਿੰਦਾ ਚਲੋ ਘੁੰਮੇ ਆਓ।
ਹੂੰ। ਹੂੰ।
ਅੱਗੇ ਕੀ ਸੀ ਵੀ ਅੱਗੇ ਪ- ਮੰਨ ਲਓ ਜਿਹਦੇ ਕੋਲ ਟਰੱਕ ਹੁੰਦਾ ਸੀ ਜਾਂ ਕੋਈ ਵੱਡੀਆਂ ਚੀਜ਼ਾਂ ਹੁੰਦੀ, ਸਾਰੇ ਪਿੰਡ ਨੇ ਆਪਦੇ ਪਾਸੇ ਨੇ ਇਕੱਠੇ ਹੋ ਕੇ ਜਾਣਾ।
ਹਾਂ, ਸਾਰੇ ਇਕੱਠੇ ਹੋ ਗਏ।
ਉਹ ਯਾਦਾਂ ਬਾਈ ਜੁੜੀਆਂ ਹੋਈਆਂ ਨੇ ਹਲੇ, ਮਤਲਬ ਹੁਣ ਤੱਕ ਉਹ ਜੁੜੀਆਂ ਹੋਈਆਂ ਨੇ, ਹੈ ਨਾ, ਵੀ ਉਹ ਇੱਕ ਭਾਈਚਾਰਾ ਸੀ ਵੀ ਸਾਡਾ ਇੱਕ ਮਾਹੌਲ ਸੀ, ਮਤਲਬ ਵਧੀਆ ਟਾਈਮ ਸੀ।
ਹੂੰ। ਹੂੰ।
ਪਰ ਅੱਜ ਦੇ ਸਮੇਂ ਦੇ ਵਿੱਚ ਦੁਬਾਰਾ ਸਾਨੂੰ ਮੋੜਾ ਪਾਉਣ ਦੀ ਲੋੜ ਹੈ। ਹੁਣ ਤੁਸੀਂ ਇਹ ਇਸ ਪਿੱਛੇ ਮਿਲਾਵਟ ਦੀ ਅੱਜ ਆਪਾਂ ਗੱਲ ਕੀਤੀ ਹੈ ਅਤੇ ਇਹੀ ਬੇਨਤੀ ਕਰਾਂਗੇ ਵੀ ਬਾਈ ਜੀ ਘੱਟੋ ਘੱਟ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਤਾਂ ਇਹ ਗੱਲ ਆ ਵੀ ਜਿਹੜੀ ਕੋਈ ਮਿਲਾਵਟੀ ਹੈ, ਕਿਉਂਕਿ ਜੇ ਅਸੀਂ ਇਕੱਠੇ ਹੋ ਕੇ ਨੱਥ ਪਾਵਾਂਗੇ ਤਾਂ ਸੌਖਾ ਵਾ।
ਹੂੰ। ਹੂੰ।
ਜੇ ਇਕੱਲੇ ਇਕੱਲੇ ਮੰਨ ਲਓ ਅਸੀਂ ਭੱਜ ਲਏ ਤਾਂ ਫੇਰ ਸਾਡਾ ਕੁਝ ਨਹੀਂ ਬਣਨਾ ਹੈ। ਜੇ ਕਿਤੇ ਤੁਹਾਨੂੰ ਲੱਗਦਾ ਵਾ ਤਾਂ ਜਿਵੇਂ ਸਿੰਪਲ ਨੇ ਉਹਨੂੰ ਚੈੱਕ ਕਰਾਓ। ਦੁੱਧ ਘਰੇ ਤੁਸੀਂ ਆਪਦੇ ਬੱਚਿਆਂ ਨੂੰ ਵਰਤਦੇ ਹੋ, ਇੱਕ ਜ਼ਹਿਰ ਦੇ ਰਹੇ ਹੋ, ਇੱਕ ਕੈਮੀਕਲ ਨਸ਼ਾ ਹੈ, ਇਹ ਕੈਮੀਕਲ ਨਸ਼ਾ ਆਪਾਂ ਦੇ ਰਹੇ ਹਾਂ, ਤੇ ਇਹਨੂੰ ਘੱਟੋ ਘੱਟ ਕਿਤੇ ਲੈਬਾਂ ਦੇ ਵਿੱਚ ਜਾਂ ਤੁਸੀਂ ਆਪਣਾ ਦੁੱਧ, ਪਨੀਰ, ਘਿਓ ਆਪਦਾ ਚੈੱਕ ਕਰਵਾਓ।
ਹੂੰ।
ਜੇ ਕਿਤੇ ਹੈ ਤਾਂ ਉਹ 'ਤੇ ਮੰਨ ਲਓ ਐਕਸ਼ਨ ਲੈਣ ਦੀ ਜ਼ਿੰਮੇਵਾਰੀ ਹੈ। ਪਲੱਸ ਸਰਕਾਰਾਂ ਨੂੰ ਵੀ ਇਹ ਚਾਹੀਦਾ ਘੱਟੋ ਘੱਟ ਇਹ 'ਤੇ ਸਖਤ ਕਾਨੂੰਨ ਬਣੇ। ਮੰਨ ਲਓ ਜੇ ਕਿਸੇ ਦੀ ਮੌਤ ਨਾਲ ਖੇਡੇ ਤਾਂ ਉਹਦੀ ਮੌਤ ਦੀ ਸਜ਼ਾ ਉਹਨੂੰ ਮਿਲੇ, ਤਾਂ ਇਹ ਸਖਤ ਕਾਨੂੰਨ ਬਣੇ।
ਹੂੰ। ਹੂੰ।
ਅਤੇ ਸਾਰਿਆਂ ਨੂੰ ਇਹੀ ਹੈ ਵੀ ਗੱਲ ਹੱਸਦਾ ਵਸਦਾ ਸਾਡਾ ਪੰਜਾਬ ਰਹੇ, ਅਤੇ ਜਿਹੜੀ ਮਿਲਾਵਟਖੋਰੀ ਇਹਨੂੰ ਤਾਂ ਹੀ ਨੱਥ ਪੈ ਸਕਦੀ ਹੈ ਵੀ ਜੇ ਸਾਰੇ ਅਸੀਂ ਇਕੱਠੇ ਹੋ ਕੇ ਹੰਭਲਾ ਮਾਰੀਏ।
ਜੀ।
ਵੀ ਲੱਸੀ ਵੀ ਪੈਕਟਾਂ ਦੇ ਵਿੱਚ ਮਿਲਿਆ ਕਰੂ। ਮਤਲਬ ਵੀ ਕਿਸੇ ਨੇ ਸੋਚਿਆ ਨਹੀਂ ਸੀ ਪੁਰਾਣੇ ਦੇ ਵਿੱਚ ਵੀ ਜਿਹੜੀ ਲੱਸੀ ਹੈ ਉਹ ਹੁਣ ਪੈਕਟਾਂ ਦੇ ਵਿੱਚ ਅਵੇਲੇਬਲ ਆ ਬਾਈ।
ਹੂੰ।
ਮੰਨ ਲਓ ਆਮ ਲੱਸੀ ਘਰਾਂ ਦੇ ਵਿੱਚ ਜਿਵੇਂ ਕਹਿ ਦਈਏ ਆਮ ਵਰਤੋਂ ਦੇ ਵਿੱਚ ਡੇਲੀ ਸਾਡੀ ਵਰਤੋਂ ਦੇ ਵਿੱਚ ਸ਼ੁਰੂ ਅਸੀਂ ਸ਼ੁਰੂਆਤ ਚਾਹ, ਲੱਸੀ, ਦੁੱਧ ਤੋਂ ਘਰੋਂ ਅਸੀਂ ਸ਼ੁਰੂ ਕਰਦੇ ਹਾਂ।
ਹੂੰ।
ਪਰ ਅੱਜ ਦੇ ਸਮੇਂ ਦੇ ਵਿੱਚ ਜੇ ਦੇਖੀਏ ਅਤੇ ਪੁਰਾਣਾ ਸਮਾਂ ਦੇਖੀਏ ਤਾਂ ਬਹੁਤ ਫਰਕ ਪੈ ਗਿਆ। ਇਹ ਜਿਹੜੀ ਟੈਕਨੋਲੋਜੀ ਆਈ ਆ ਜਾਂ ਇਹ ਆਪਾਂ ਕਹਿੰਦੇ ਹਾਂ ਸਾਡੀਆਂ ਤਰੱਕੀ ਦੀਆਂ ਲੀਹਾਂ ਨੇ, ਇਹ ਕਿਤੇ ਨਾ ਕਿਤੇ ਸਾਡੇ 'ਤੇ ਭਾਰੂ ਪਈਆਂ ਨੇ।
ਹੂੰ।
ਜਿਹੜੀ ਤਰੱਕੀ ਅਸੀਂ ਚਾਹੁੰਦੇ ਸੀ ਉਹ ਸਾਡੇ 'ਤੇ ਕਿਤੇ ਕਿਤੇ ਹਾਵੀ ਹੋ ਗਈ, ਚਾਹੇ ਉਹ ਬਿਮਾਰੀਆਂ ਦੇ ਰੂਪ ਦੇ ਵਿੱਚ ਲਾ ਲਓ ਅਤੇ ਜਾਂ ਉਹ ਸਾਡੇ ਮਤਲਬ ਅਨੇਕਾਂ ਹੀ ਜਿਵੇਂ ਸਾਡੀ ਸਿਹਤ ਨਾਲ ਖਿਲਵਾੜ ਤੌਰ 'ਤੇ ਲਾ ਲਓ।
ਹੂੰ। ਹੂੰ।
ਸਾਡਾ ਤੁਸੀਂ ਇੱਕ ਪੁਰਾਣੇ ਜਿਹੜੇ ਪਿੰਡਾਂ ਦੇ ਜਵਾਕ ਸੀਗੇ ਜਾਂ ਸਾਡੇ ਬਜ਼ੁਰਗ ਸੀ, ਉਹਨਾਂ ਦਾ ਸਿਹਤ ਜੁੱਸਾ ਜਿਵੇਂ ਧਾੜਵੀਆਂ ਯੋਧਿਆਂ ਸੂਰਬੀਰਾਂ ਦੀ ਪੰਜਾਬ ਲਈ ਤਾਂ ਵੈਸੇ ਹੀ ਖਾਣਾ ਪੀਣਾ ਸ਼ੁਰੂ ਤੋਂ ਮੰਨਿਆ ਗਿਆ ਵਾ, ਅਤੇ ਜਿਹੜੀਆਂ ਸਿਹਤ ਸੀ ਅਤੇ ਅੱਜ ਦੇ ਬੱਚਿਆਂ ਦੀ ਸਿਹਤ ਉਹ 'ਚ ਬਹੁਤ ਜ਼ਮੀਨ ਆਸਮਾਨ ਦਾ ਅੰਤਰ ਹੈ।
ਹੂੰ। ਹੂੰ।
ਅੱਜ ਦੇ ਜੇ ਆਪਾਂ ਗੱਲ ਕਰੀਏ, ਕਿਉਂਕਿ ਜੰਮਦੇ ਬੱਚੇ ਨੂੰ ਬਾਈ ਜੀ ਕੈਂਸਰ ਹੈ, ਜੰਮਦੇ ਬੱਚੇ ਨੂੰ ਜਿਵੇਂ ਕਹਿ ਦਈਏ ਗੱਲ ਅੱਖਾਂ ਤੋਂ ਦੀਂਹਦਾ ਨਹੀਂ ਹੈ, ਜੰਮਦੇ ਬੱਚੇ ਨੂੰ ਸ਼ੂਗਰ ਹੈ, ਹਸਪਤਾਲਾਂ ਦੇ ਵਿੱਚ ਜਨਮ ਦੇ ਬੱਚੇ। ਇਹ ਕਾਰਨ ਕੀ ਹੈ? ਸਾਡੀਆਂ ਜਿਹੜੀਆਂ ਮੰਨ ਲਓ ਇਹ ਜਿੰਨਾ ਕੁ ਅਸੀਂ ਐਨਾਲਿਸਿਸ ਕੀਤਾ, ਤੁਹਾਡੇ ਸੂਝਵਾਨ ਵੀਰਾਂ ਨਾਲ ਸਲਾਹ ਮੰਨ ਲਓ ਰੋਜ਼ ਆਪਾਂ ਡਿਸਕਸ ਕਰਦੇ ਹਾਂ ਜਾਂ ਕੋਈ ਡਾਟਾ ਦੇਖਦੇ ਹਾਂ, ਚਾਹੇ ਉਹ ਸਰਕਾਰ ਦਾ ਹੋਵੇ ਜਾਂ ਆਪਸ 'ਚ ਹੀ ਹੋਵੇ, ਤਾਂ ਸਾਡਾ ਜਿਹੜਾ ਲਿਕੁਇਡ ਹੈ ਉਹ ਉਹ ਮੰਨ ਲਓ ਸਾਡੇ ਅੰਦਰ ਜਾਂਦਾ ਹੈ। ਉਹ ਜੇ ਆਪਾਂ ਕਹੀਏ ਵੀ ਜਦੋਂ ਬੱਚੇ ਨੂੰ ਜਨਮ ਦੇਣਾ ਮਾਂ ਨੇ, ਤਾਂ ਉਹ ਵੀ ਬਾਹਰਲਾ ਦੁੱਧ ਜਾਂ ਬਾਹਰਲੀਆਂ ਚੀਜ਼ਾਂ ਉਹ ਖਾ ਕੇ ਜਦੋਂ ਬੱਚੇ ਨੇ ਜਨਮ ਲੈਣਾ, ਤਾਂ ਉਹ ਜਿਹੜਾ ਜ਼ਹਿਰ ਹੈ, ਮਤਲਬ ਇਹ ਮਿਲਾਵਟੀ ਨਹੀਂ ਹੈ, ਇਹਨੂੰ ਜ਼ਹਿਰ ਮੰਨ ਲਓ ਜਿਵੇਂ ਆਪਾਂ ਕਹਿੰਦੇ ਨੇ ਕਿ ਕੈਮੀਕਲ ਨਸ਼ਾ, ਇਹਨੂੰ ਅੱਜ ਦੇ ਸਮੇਂ 'ਚ ਮੈਂ ਕਹਿੰਦਾ ਮਿਲਾਵਟ ਨਾ ਕਹੀਏ, ਇਹਨੂੰ ਇੱਕ ਨਸ਼ੇ ਦਾ ਦੂਜਾ ਰੂਪ ਇਹਨੂੰ ਕਹਿ ਸਕਦੇ ਹਾਂ ਆਪਾਂ।
ਹੂੰ।
ਤਾਂ ਇਹ 'ਚ ਕਹਿਣ ਤੋਂ ਕੋਈ ਗੁਰੇਜ਼ ਨਹੀਂ ਹੈ ਵੀ ਜਿਹੜਾ ਇਹ ਮਿਲਾਵਟੀ ਜ਼ਹਿਰ ਆ, ਇਹ ਮੰਨ ਲਓ ਜ਼ਹਿਰ ਨਸ਼ਾ ਇਹ, ਅਤੇ ਇਹ ਇੰਨਾ ਕੁ ਵੱਧ ਚੁੱਕਿਆ ਅਤੇ ਇਹਦੀ ਹੱਦ ਹੀ ਜਿਹੜੀ ਹੈ ਮੰਨ ਲਓ ਉਹ ਉਹ ਮਤਲਬ ਬੱਦ ਤੋਂ ਬੱਤਰ ਹੋਈ ਪਈ ਹੈ ਇਸ ਟਾਈਮ ਦੇ ਵਿੱਚ, ਅਤੇ ਇੰਨਾ ਕੁ ਹੀ ਮਾੜਾ ਹਾਲ ਹੋ ਗਿਆ ਵੀ ਤੁਸੀਂ ਮੰਨ ਲਓ ਪੁਰਾਣੀ ਤੁਸੀਂ ਗੱਲ ਕਰਦੇ ਸੀ ਵੀ ਕਈ ਵਾਰ ਹਾਸੇ ਵਾਲੀਆਂ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ, ਹੁਣ ਪੁਰਾਣੀ ਚੂਰੀ ਦੀਆਂ ਗੱਲਾਂ ਲਾ ਲਓ ਤੁਸੀਂ, ਹੈ ਨਾ।
ਹੂੰ। ਹੂੰ।
ਹੁਣ ਘਰਾਂ ਦੇ ਵਿੱਚ ਉਹ ਮਾਤਾ ਜਦੋਂ ਮਤਲਬ ਅਸੀਂ ਜਦੋਂ ਬੱਚੇ ਸਾਡੇ ਹੁਣ ਕਈ ਵਾਰ ਕਹਿੰਦੇ ਵੀ ਉਹ ਮਤਲਬ ਵੀ ਆਹ ਕੀ ਆ ਜਾਂ ਹੋਰ, ਹੈ ਨਾ।
ਹੂੰ।
ਅੱਗੇ ਸਮੇਂ ਦੇ ਵਿੱਚ ਚੂਰੀਆਂ ਦੇਖ ਲਓ, ਰਾਤ ਨੂੰ ਰੋਟੀ ਬਚ ਜਾਣੀ, ਸਵੇਰੇ ਮਾਤਾ ਨੇ ਜਦੋਂ ਆਪਾਂ ਸਕੂਲਾਂ ਦੇ ਵਿੱਚ ਜਾਂਦੇ ਸਾਨੂੰ ਉਹ ਸਵੇਰੇ ਜਿਹੜੀ ਰਾਤ ਦੀਆਂ ਰੋਟੀਆਂ ਹੋਣੀਆਂ ਉਹਦੀ ਚੂਰੀ ਬਣਾ ਕੇ ਸਾਨੂੰ ਟਿਫਨ ਦੇ ਵਿੱਚ ਪੈਕ ਕਰਕੇ ਡੱਬਿਆਂ ਦੇ ਵਿੱਚ ਪਾ ਕੇ ਦੇਣੀ। ਉਹ ਚੂਰੀ ਦਾ ਆਨੰਦ ਹੀ ਨਹੀਂ। ਅੱਜ ਕੱਲ੍ਹ ਮੰਨ ਲਓ ਜਿਹੜੇ ਸਾਡੇ ਰੈਸਟੋਰੈਂਟ ਨੇ ਉਹ ਚਾਏ ਚੂਰੀ ਜਾਂ ਹੋਰ ਜਿਹੜੇ ਰੈਸਟੋਰੈਂਟ ਨੇ ਉਹ ਯਾਰ ਚੂਰੀਆਂ ਦੇ ਨਾਮ ਤੋਂ ਸ਼ੁਰੂ ਹੋ ਗਏ। ਇਹ ਸਾਡਾ ਵਿਰਸਾ ਜਿਹੜਾ ਅਸੀਂ ਭੁੱਲ ਗਏ, ਅਤੇ ਤਾਂ ਹੀ ਜਿਹੜੀ ਇਹ ਅਲਾਮਤ ਬਿਮਾਰੀਆਂ ਨੇ ਜਾਂ ਇਹ ਇੰਨਾ ਹੋਇਆ, ਜੇ ਅਸੀਂ ਉਹਨਾਂ ਨੂੰ ਛੱਡਿਆ ਤਾਂ ਇਹ ਜਿਹੜੀਆਂ ਅੱਜ ਅਲਾਮਤਾਂ ਨੇ, ਚਾਹੇ ਉਹ ਸਾਡੀ ਤਰੱਕੀ ਦੇ ਜਾਂ ਅਸੀਂ ਟੈਕਨੋਲੋਜੀ ਆ ਜਾਂ ਕੁਛ ਹੈ, ਉਹ ਸਾਨੂੰ ਚਿੰਬੜੀਆਂ ਨੇ।
ਹੂੰ।
ਤਾਂ ਸਾਡੇ ਅਸੀਂ ਮੁੱਖ ਦੋਸ਼ੀ ਅਸੀਂ ਆਪ ਆਪ ਨੂੰ ਮੰਨਦੇ ਹਾਂ, ਕਿਉਂਕਿ ਅਸੀਂ ਉਹ ਚੀਜ਼ਾਂ ਨੂੰ ਭੁੱਲ ਗਏ।
ਹੂੰ।
ਅਸੀਂ ਪੁਰਾਣੀਆਂ, ਤੁਸੀਂ ਗੱਲ ਕੀਤੀ ਹੈ ਪੁਰਾਣੀਆਂ, ਅੱਗੇ ਕੀ ਸੀ ਵੀ ਅੱਗੇ ਘਰੋਂ ਜੋ ਅਸੀਂ ਸਾਡੀਆਂ ਸਾਰੀਆਂ ਸਬਜ਼ੀਆਂ ਉਹ ਅਸੀਂ ਪੈਦਾਵਾਰ ਆਪ ਕਰਦੇ ਸੀ।
ਹੂੰ।
ਦੁੱਧ ਸਵੇਰ ਤੋਂ ਸਾਡਾ ਦੁੱਧ, ਮੱਖਣ, ਘਿਓ, ਲੱਸੀ ਇਹ ਸਾਡੀ ਆਪਣੀ ਘਰ ਦੀ ਹੁੰਦੀ ਸੀ।
ਹੂੰ।
ਸਬਜ਼ੀਆਂ ਸਾਡੀਆਂ ਘਰ ਦੀਆਂ ਹੁੰਦੀਆਂ ਸੀ, ਕਣਕ ਸਾਡੀ ਘਰ ਦੀ ਹੁੰਦੀ ਸੀ, ਠੀਕ ਹੈ ਜੀ। ਨੂਣ, ਮਿਰਚ, ਮਸਾਲਾ, ਹਲਦੀ ਸਾਡੀ ਹੁੰਦੀ ਸੀ, ਮਿਰਚਾਂ ਅਸੀਂ ਹਰੀਆਂ ਲਿਆਉਂਦੇ, ਸਿਰਫ ਨੂਣ ਜਿਵੇਂ ਕਹਿ ਦਈਏ ਗੱਲ ਵੀ ਨੂਣ ਇੱਕ ਬਾਹਰੋਂ ਲਿਆਉਂਦੇ, ਬਾਕੀ ਸਾਰੀਆਂ ਚੀਜ਼ਾਂ ਸਾਡੀਆਂ ਘਰ ਦੀਆਂ ਹੁੰਦੀਆਂ ਸੀ। ਅਤੇ ਅਸੀਂ ਉਹ ਮੰਨ ਲਓ ਚੀਜ਼ਾਂ ਭੁੱਲ ਕੇ ਅੱਜ ਦੀ ਨਵੀਂ ਟੈਕਨੋਲੋਜੀ ਦੇ ਵਿੱਚ ਪੈਰ ਧਰ ਲਿਆ ਅਤੇ ਮੰਨ ਲਓ ਬਹੁਤ ਤਰੱਕੀ ਵੀ ਕਰ ਲਈ, ਪਰ ਜਿਹੜੀ ਅਸੀਂ ਸਿਹਤ ਸੀ ਆਪਦੀ, ਉਹ ਸਿਹਤ ਬਿਲਕੁਲ ਹੀ ਖਰਾਬ ਕਰ ਲਈ।
ਹੂੰ।
ਜਿਹੜਾ ਅੱਜ ਦੇ ਸਮੇਂ ਵਿੱਚ ਤੁਸੀਂ ਦੇਖੋ ਵੀ ਹਸਪਤਾਲਾਂ ਨੇ ਜਿਹੜੇ ਭਰੇ ਪਏ ਨੇ ਬਾਈ ਜੀ। ਜੇ ਕਹੀਏ ਅੱਗੇ ਕਿਸੇ ਆਮ ਤੁਸੀਂ ਮੰਨ ਲਓ ਆਪਾਂ ਜਦੋਂ ਸੁਣਦੇ ਸੀ ਵੀ ਆਮ ਜਿਹੜਾ ਸੀਗਾ ਵੀ ਕੋਈ ਬਿਮਾਰੀ ਜਾਂ ਕਿਸੇ ਨੂੰ ਮੌਤ ਦਾ ਜਿਹੜਾ ਹੁੰਦਾ ਸੀ, ਉਹ ਆਮ ਕਿਤੇ ਛੇ ਮਹੀਨੇ ਸਾਲ ਬਾਅਦ ਮੰਨ ਲਓ ਕੋਈ ਸੁਣਦੇ ਸੀ। ਅੱਜ ਕੱਲ੍ਹ ਤਾਂ ਰੋਜ਼ ਨਾਮਚਾ ਇੰਨੀ ਕੁ ਮੰਨ ਲਓ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹਨਾਂ ਦੀ ਮੰਨ ਲਓ ਇੱਕ ਉਮਰ ਦੀ ਸੀਮਾ ਉਹ ਘੱਟ ਗਈ।
ਹੂੰ।
ਸੱਠ ਸਾਲ, ਅੱਗੇ ਸੌ ਸਾਲ ਦੇ ਬਜ਼ੁਰਗ ਸੀ। ਮੰਨ ਲਓ ਹੁਣ ਸਾਡੇ ਜੇ ਪਿੰਡ ਦੀ ਗੱਲ ਕਰੀਏ ਤਾਂ ਅੱਗੇ ਸੌ ਸੌ ਇੱਕ ਸੌ ਪੰਜ ਪੰਜ ਸਾਲ ਦੇ ਜਿਹੜੇ ਬਜ਼ੁਰਗ ਨੇ ਉਹ ਬਹੁਤ ਨਾਮਾਤਰ ਰਹਿ ਗਏ। ਹੁਣ ਮੰਨ ਲਓ ਜਿਹੜੇ ਚਾਰ ਤੋਂ ਪੰਜ ਰਹਿ ਗਏ, ਹੁਣ ਸੱਠ ਪਲੱਸ ਉਮਰ ਹੀ ਮੈਨੂੰ ਲੱਗਦਾ ਸੱਠ ਪਲੱਸ ਰਹਿ ਗਈ ਬਾਈ। ਸੱਠ ਸਾਲ ਤੋਂ ਉੱਪਰ ਮੰਨ ਲਓ ਮੈਨੂੰ ਲੱਗਦਾ ਨਹੀਂ ਹੈ ਵੀ ਸੱਠ ਸਾਲ ਤੋਂ ਉੱਪਰ ਹੀ ਬੰਦਾ ਕਹਿੰਦਾ ਵੀ ਯਾਰ ਹੁਣ ਬਸ ਸੱਠ ਸਾਲ ਟੱਪ ਗਏ, ਬਸ ਹੁਣ ਇਹ ਮੰਨ ਲਓ ਸਾਡੀ ਵੀ ਹੁਣ ਬਸ ਇਹਦੀ ਜਿਵੇਂ ਕਹਿ ਦਈਏ ਵੀ ਸੀਮਾ ਇਹਦੀ ਲੰਘ ਚੁੱਕੀ ਆ, ਉਮਰ ਇਹ ਲੰਘਾ ਚੁੱਕੇ ਨੇ।
ਵੀ ਹੁਣ ਤਾਂ ਗਏ।
ਅੱਗੇ ਸੌ ਪਲੱਸ ਇੱਕ ਸੌ ਪੰਜ ਸਾਲ, ਹੁਣ ਸਾਡੇ ਕਈ ਇੱਥੇ ਸਾਡੀ ਬੇਬੇ ਹੈਗੀ ਆਪਣੀ ਪੱਤੀ ਦੇ ਵਿੱਚ, ਉਹਨਾਂ ਦੀ ਉਮਰ ਇੱਕ ਸੌ ਤਿੰਨ ਸਾਲ, ਇੱਕ ਸੌ ਪੰਜ ਸਾਲ ਮੰਨ ਲਓ ਹੁਣ ਇਸ ਟਾਈਮ ਹੈਗੇ ਨੇ, ਬਹੁਤ ਵਧੀਆ ਚੱਲਦੇ ਫਿਰਦੇ ਨੇ, ਵਧੀਆ ਗੱਲਾਂ ਬਾਤਾਂ ਨੇ। ਉਹਨਾਂ ਦੀ ਉਮਰਾਂ ਨੂੰ ਕੀ ਸੀ, ਉਹ ਸਾਡੀਆਂ ਖੁਰਾਕਾਂ 'ਤੇ ਨਿਰਭਰ ਸੀ ਵੀ ਜਿਹੜੀ ਸਾਡਾ ਪੇਂਡੂ ਵਿਰਸਾ ਸੀ, ਅਸੀਂ ਸਾਰਾ ਕੁਛ ਆਪਣਾ ਉਤਪਾਦਨ ਆਪ ਕਰਦੇ ਸੀ। ਅਤੇ ਇਹ ਇਹ ਜਿਹੜੀ ਅਲਾਮਤ ਹੈ ਸਾਨੂੰ ਹੁਣ ਟੈਕਨੋਲੋਜੀ ਲਾ ਲਓ ਜਾਂ ਕੁਛ ਲਾ ਲਓ, ਜਿਹੜੀਆਂ ਚਿੰਬੜੀਆਂ ਨੇ, ਇਹ ਸਾਡਾ ਜਿਹੜੇ ਇਹ ਮਾੜੇ ਹਾਲਾਤ ਨੇ ਉਸੇ ਕਰਕੇ ਆਏ ਨੇ ਬਾਈ ਜੀ।
ਅੱਛਾ, ਤੁਸੀਂ ਐਨਾਲਿਸਿਸ ਕੀਤਾ ਇਸ ਚੀਜ਼ ਨੂੰ ਵੀ ਕਿ ਕਿੰਨੇ ਕੁ ਪਰਸੈਂਟ, ਜਿਵੇਂ ਲਮਸਮ ਕਰ ਲੈਂਦੇ ਹਾਂ ਗੱਲ ਆਪਾਂ ਵੀ ਐਕੂਰੇਟ, ਚਲੋ ਡਾਟਾ ਜਿਹੜਾ ਆ ਪ੍ਰੋਪਰ ਨਹੀਂ ਕਈ ਵਾਰ ਪ੍ਰੋਵਾਈਡ ਕੀਤਾ ਜਾਂਦਾ ਹੈਗਾ, ਵੀ ਕਿੰਨੇ ਕੁ ਪਰਸੈਂਟ ਲੱਗਦਾ ਹੈ ਕਿ ਲੋਕ ਨੇ ਜਿਹੜੇ ਪ੍ਰਭਾਵਿਤ ਹੋਏ ਹੋਏ ਨੇ ਪੰਜਾਬ ਦੇ, ਜਾਂ ਫਿਰ ਪ੍ਰੋਡਕਟ ਨੇ ਜਿਹੜੇ ਕਿੰਨੇ ਕੁ ਪਰਸੈਂਟ ਹੋਣਗੇ ਜਿਹੜੇ ਮਿਲਾਵਟੀ ਤੌਰ ਦੇ ਉੱਤੇ ਦੇਖਣ ਨੂੰ ਮਿਲਦੇ ਨੇ?
ਨਹੀਂ ਹੁੰਦਾ ਡਾਟਾ ਬਾਈ। ਹਾਂਜੀ ਹਾਂਜੀ ਬਾਈ, ਮਿਲਾਵਟ ਤੁਸੀਂ ਇੱਕ ਮੰਨ ਲਓ ਮੈਂ ਹੋ ਗਏ ਮੈਨੂੰ ਲੱਗਦਾ ਚਾਰ ਪੰਜ ਦਿਨ, ਪੰਜਾਬ ਸਰਕਾਰ ਦਾ ਕੋਈ ਡਾਟਾ ਉਹ ਅਥੈਂਟੀਕੇਸ਼ਨ ਆ ਵੀ ਉਹਨਾਂ ਦਾ ਇੱਕ ਡਾਟਾ ਮੰਨ ਲਓ ਆਪਾਂ ਸਰਕਾਰ ਦਾ ਡਾਟਾ ਕਹਿ ਦਿੰਦੇ, ਕਿਸੇ ਆਮ ਬੰਦੇ ਦਾ ਨਹੀਂ ਹੈ, ਸਰਕਾਰ ਦਾ ਡਾਟਾ। ਮੰਨ ਲਓ ਆਪ ਕਹਿੰਦੇ ਨੇ ਵੀ ਅਸੀਂ ਉਹ ਡਾਟਾ ਸਾਡਾ ਹੈਰਾਨੀਜਨਕ ਹੈ, ਚਾਹੇ ਉਹ ਫਸਟ ਆਫ ਆਲ।
ਹੂੰ। ਹੂੰ।